ਗੱਲ ਪੰਜਾਬੀਓ, ਪੰਜਾਬੀਓ, ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾਗ੍ਰਾਮ ਕੁਈਨ ਵੀ ਕਿਹਾ ਜਾ ਰਿਹਾ ਹੈ, ਇੰਸਟਾਗ੍ਰਾਮ ਤੇ ਲਗਭਗ ਉਹਦੇ 30,000 ਤੋਂ ਪਲੱਸ ਫੋਲੋਅਰ ਨੇ। 2 ਦਿਨ ਦੇ ਰਿਮਾਂਡ ਤੇ ਹੈ ਬੀਬੀ ਅਮਨਦੀਪ ਕੌਰ, ਜਿਸ ਦੇ ਕੋਲੋਂ ਅੱਜ ਤੋਂ 3 ਦਿਨ ਪਹਿਲਾਂ 17.71 ਗ੍ਰਾਮ ਹੀਰੋਇਨ ਫੜੀ ਗਈ ਸੀ। ਨਸ਼ਾ ਤਸਕਰ ਹੈ, ਨਸ਼ਾ ਤਸਕਰੀ ਦਾ ਕੰਮ ਕਰਦੀ ਹੈ ਅਤੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਬਣਾਈ ਹੈ। ਜੇਕਰ ਗੱਲ ਕਰੀਏ ਉਸ ਦੀ ਘੜੀ ਦੀ, ਉਸ ਦੀ ਘੜੀ ਦੀ ਕੀਮਤ ਹੈ ਲਗਭਗ 2.5 ਲੱਖ ਰੁਪਏ, ਯਾਨੀ ਕਿ ਉਹਦੇ ਕੋਲ ਇੱਕ ਘੜੀ ਨਹੀਂ, ਉਹਦੇ ਕੋਲ 6 ਤੋਂ 7 ਘੜੀਆਂ ਨੇ। ਉਹਦੇ ਮੋਬਾਈਲ ਬੜੇ ਮਹਿੰਗੇ ਨੇ, ਉਹਦੀਆਂ ਗੱਡੀਆਂ ਬੜੀਆਂ ਮਹਿੰਗੀਆਂ ਨੇ ਅਤੇ ਜਿਹੜੇ ਉਹ ਘਰ ਦੇ ਵਿੱਚ ਰਹਿੰਦੀ ਹੈ, ਉਸ ਦੀ ਕੀਮਤ ਲਗਭਗ 2 ਤੋਂ 2.5 ਕਰੋੜ ਰੁਪਏ ਦੱਸੀ ਜਾ ਰਹੀ ਹੈ। ਉਸ ਦੇ ਨਾਮ ਤੇ ਨਹੀਂ, ਉਸ ਨੇ ਕਿਸੇ ਦੇ ਨਾਮ ਤੇ ਕਰਵਾਤੇ ਨੇ ਜਿਹੜੇ ਕਰੋੜਾਂ ਰੁਪਏ ਦੇ ਪਲਾਟ ਨੇ। ਜੇ ਗੱਲ ਕਰੀਏ ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ ਦੇ ਘਰ ਦੇ ਵਿੱਚ ਵੀ ਐਜ਼ ਏ ਸਿਕਿਉਰਿਟੀ ਤੌਰ ਤੇ ਕੰਮ ਕਰਦੀ ਰਹੀ ਹੈ ਬੀਬਾ ਅਮਨਦੀਪ ਕੌਰ, ਇੰਸਟਾਗ੍ਰਾਮ ਕੁਈਨ। ਜਦੋਂ ਇਸ ਦੇ ਸੁਪਰਡੈਂਟ ਨੂੰ ਪਤਾ ਲੱਗਿਆ ਕਿ ਇਹਨੂੰ ਬਲਵਿੰਦਰ ਸਿੰਘ ਉਰਫ ਸੋਨੂ ਨਾਮ ਦਾ ਬੰਦਾ ਰੋਜ਼ਾਨਾ ਮਿਲਣ ਆਉਂਦਾ ਹੈ, ਜਿਸ ਦੇ ਇਸ ਬੀਬੀ ਅਮਨਦੀਪ ਕੌਰ ਦੇ ਨਾਲ ਨਜਾਇਜ਼ ਸੰਬੰਧ ਨੇ, ਤਾਂ ਮੌਕੇ ਤੇ ਐਸਐਸਪੀ ਨਾਨਕ ਸਿੰਘ ਨੂੰ ਇਤਲਾਹ ਕੀਤੀ ਗਈ। ਉਸ ਤੋਂ ਬਾਅਦ ਇਸ ਦੀ ਸਿਕਿਉਰਿਟੀ ਘਟਾ ਦਿੱਤੀ ਗਈ ਕਿ ਇਹ ਬੀਬੀ ਆਪਣੇ ਕੰਮਾਂ ਦੇ ਵਿੱਚ ਰੁੱਝ ਜਾਂਦੀ ਹੈ, ਇਹ ਰੀਲਾਂ ਬਣਾਉਂਦੀ ਹੈ, ਇਹ ਸੋਸ਼ਲ ਮੀਡੀਆ ਤੇ ਸਰਗਰਮ ਰਹਿੰਦੀ ਹੈ। ਰਾਜ ਦੀ ਗੱਲ ਜਿਹੜੀ ਵੱਡੇ ਸਾਹਮਣੇ ਆਈ ਹੈ, ਇਸ ਤੋਂ ਪਹਿਲਾਂ ਦੋ ਵਾਰ ਇਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਯਾਨੀ ਕਿ ਬੀਬੀ 2011 ਤੋਂ ਹੀ ਚਿੱਟੇ ਦਾ ਕੰਮ ਕਰ ਰਹੀ ਹੈ, ਹੀਰੋਇਨ ਵਰਗੇ ਸਿੰਥੈਟਿਕ ਨਸ਼ੇ ਦਾ ਕੰਮ ਕਰ ਰਹੀ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ bhagwant mann punjab ਦੀ ਜਵਾਨੀ ਬਚਾਉਣ ਦੇ ਲਈ ਲਗਾਤਾਰ ਪੀਲੇ ਪੰਜੇ ਚਲਾ ਰਹੇ ਨੇ। ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਦੀਆਂ ਜਾਇਦਾਦਾਂ ਨੂੰ ਕੁਰਕੀ ਕੀਤਾ ਜਾ ਰਿਹਾ ਹੈ, ਚਾਹੇ ਉਹ ਅਚਲ ਨੇ, ਚਾਹੇ ਉਹ ਚਲ ਨੇ। ਇੱਧਰ ਜੇ ਗੱਲ ਕਰੀਏ ਇਸ ਬੀਬੀ ਦੀ 2.5 ਲੱਖ ਦੀ ਘੜੀ, 2-2.5 ਲੱਖ ਦਾ ਮੋਬਾਈਲ, 20 ਤੋਂ 25 ਲੱਖ ਦੀਆਂ ਗੱਡੀਆਂ, 2 ਕਰੋੜ, ਉਸ ਤੋਂ ਬਾਅਦ ਜਿਹੜਾ ਕੁੱਤਾ ਹੈ, ਜਿਹੜੀ ਕਿਸਮ ਦਾ ਕੁੱਤਾ ਹੈ, ਉਸ ਦੀ ਕੀਮਤ ਵੀ 1.5 ਲੱਖ ਰੁਪਏ ਹੈ। ਯਾਨੀ ਕਿ 50-60 ਹਜ਼ਾਰ ਰੁਪਏ ਤਨਖਾਹ ਲੈਣ ਵਾਲੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਕੋਲੋਂ ਇੰਨਾ ਪੈਸਾ ਕਿਵੇਂ ਆਇਆ, ਇਹ ਸਾਰੇ ਜੱਗ ਨੂੰ ਪਤਾ ਲੱਗ ਗਿਆ ਹੈ। ਦੋ ਆਈਪੀਐਸ ਅਫਸਰ ਜਿਹੜੇ ਨੇ, ਉਹਨਾਂ ਦੇ ਵੀ ਨਾਮ ਆ ਰਹੇ ਨੇ। ਅੱਜ ਇੱਕ ਆਈਪੀਐਸ ਦੀ ਵੀਡੀਓ ਵੀ ਵਾਇਰਲ ਹੋਈ। ਦੱਸਦੇ ਨੇ ਕਿ ਇਹ ਬੀਬੀ ਅਮਨਦੀਪ ਕੌਰ ਉਸ ਆਈਪੀਐਸ ਅਫਸਰ ਨਾਲ ਜਿਨਸੀ ਸਬੰਧ ਬਣਾਉਣ ਦੇ ਲਈ ਡਿਮਾਂਡ ਕਰ ਰਹੀ ਹੈ। ਅਸੀਂ ਉਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਹੈ ਅੱਗ ਵਾਂਗੂ ਫੈਲ ਚੁੱਕੀ ਹੈ, ਲੋਕ ਉਸ ਨੂੰ ਪਹਿਲ ਦੇ ਆਧਾਰ ਤੇ ਦੇਖ ਰਹੇ ਨੇ।
ਆਖਰਕਾਰ ਖੁਲਾਸੇ ਹੋਣਗੇ। ਸਿਰਫ 2 ਦਿਨ ਦਾ ਰਿਮਾਂਡ, ਯਾਨੀ ਕਿ ਸਿੱਧੂ ਮੂਸੇਵਾਲੇ ਦੇ ਘਰ ਦੇ ਵਿੱਚ ਵੀ ਬੀਬਾ ਹੋਣਾਂ ਨੇ ਡਿਊਟੀ ਕੀਤੀ ਹੈ, ਰੱਜ ਕੇ ਪੈਸਾ ਕਮਾਇਆ ਹੈ, ਰੱਜ ਕੇ ਨਸ਼ਾ ਤਸਕਰੀ ਕੀਤੀ ਹੈ ਤੇ ਰੱਜ ਕੇ ਜਾਇਦਾਦ ਬਣਾਈ ਹੈ। ਮੰਨਦੀ ਕੀ ਹੈ? ਕਹਿੰਦੀ ਹੈ ਸਾਰਾ ਕੁਝ ਜੋ ਵੀ ਮੈਨੂੰ ਮਿਲਿਆ ਹੈ ਨਾ, ਇਹ ਮੇਰੀਆਂ ਫਰੈਂਡਸ ਰਹਿੰਦੀਆਂ ਨੇ, ਕੋਈ ਆਸਟ੍ਰੇਲੀਆ ਹੈ, ਕੋਈ ਅਮਰੀਕਾ ਹੈ, ਕੋਈ ਇੰਗਲੈਂਡ ਹੈ, ਉਹਨਾਂ ਵੱਲੋਂ ਮੇਰੇ ਜਨਮ ਦਿਨ ਤੇ ਇਹ ਘੜੀਆਂ, ਇਹ ਮੋਬਾਈਲ, ਇਹ ਜਿਹੜੇ ਸੂਟ ਨੇ, ਬ੍ਰਾਂਡਡ ਕੱਪੜੇ ਨੇ, ਮੈਨੂੰ ਬ੍ਰਾਂਡਡ ਐਨਕਾਂ ਨੇ ਜਿਹੜੀਆਂ ਗਿਫਟ ਕੀਤੀਆਂ ਜਾਂਦੀਆਂ ਨੇ। ਭਾਈ, ਸਾਨੂੰ ਪਤਾ ਹੈ ਜਿਹੜੇ ਬਾਹਰ ਦੇ ਵਿੱਚ ਬਾਹਰ ਜਿਹੜੇ ਲੋਕ ਗਏ ਹੋਏ ਨੇ, ਉਹਨਾਂ ਦੀ ਜ਼ਿੰਦਗੀ ਕਿਵੇਂ ਹੈ, ਉਹ ਆਪਣੀ ਜ਼ਿੰਦਗੀ ਕਿਵੇਂ ਬਸਰ ਕਰ ਰਹੇ ਨੇ, ਕਿੰਨੇ ਕਾਂਡ ਹੋ ਰਹੇ ਨੇ, ਕਿਸ ਤਰ੍ਹਾਂ ਜਿਹੜੀ ਵਰਲਡ ਵਾਈਡ ਜਿਹੜੀ ਹੈ ਬੇਰੁਜ਼ਗਾਰੀ ਚੱਲ ਰਹੀ ਹੈ। ਵਰਲਡ ਵਿੱਚ ਤਾਂ ਬੇਰੁਜ਼ਗਾਰੀ ਨੂੰ ਲੈ ਕੇ ਤਹਿਲਕਾ ਮਚਿਆ ਹੋਇਆ ਹੈ ਤੇ ਇਹਨਾਂ ਨੂੰ ਯੂਕੇ, ਇੰਗਲੈਂਡ ਤੋਂ ਐਡੇ ਵੱਡੇ ਗਿਫਟ ਕਿਵੇਂ ਆ ਜਾਂਦੇ ਸੀ? ਕੀ ਉਹ ਆਈਪੀਐਸ ਅਫਸਰ ਗਿਫਟ ਦਿੰਦੇ ਸੀ ਜਿਨ੍ਹਾਂ ਦੀ ਆੜ, ਜਿਨ੍ਹਾਂ ਦੀ ਸ਼ਹਿ ਤੇ ਇਹ ਵੱਡੇ ਅੰਜਾਮ ਜੇ ਕੰਮਾਂ ਨੂੰ ਅੰਜਾਮ ਦਿੱਤਾ ਗਿਆ? ਪੰਜਾਬੀਓ, ਤੋਂ ਮੈਨੂੰ ਤੁਹਾਡੇ ਸੁਝਾਵਾਂ ਦਾ ਇੰਤਜ਼ਾਰ ਰਹੇਗਾ ਕਿ ਇਸ ਭੈਣ ਦੇ ਜਿਹੜੀ ਬੀਬਾ ਹੈ, ਅਮਨਦੀਪ ਕੌਰ ਕਾਂਸਟੇਬਲ ਬੀਬਾ, ਇਸ ਕਰਕੇ ਕਹਿੰਦੇ ਆ ਕਿ ਸਾਰੀਆਂ punjab ਦੀਆਂ ਭੈਣਾਂ ਉਹ ਸਤਿਕਾਰਯੋਗ ਨੇ, ਉਹ ਰਿਸਪੈਕਟੇਬਲ ਨੇ, ਰਿਸਪੈਕਟ ਕਰਨੀ ਉਹਨਾਂ ਦੀ ਜਿਹੜੀ ਸਾਡਾ ਫਰਜ਼ ਬਣਦਾ ਹੈ। ਲੇਕਿਨ ਤੁਸੀਂ ਇਹ ਦੱਸਣਾ ਹੈ ਕਿ ਇਸ ਦੇ ਘਰ ਤੇ ਬਲਡੋਜ਼ਰ ਚੱਲਣਾ ਚਾਹੀਦਾ ਹੈ ਕਿ ਨਹੀਂ ਚੱਲਣਾ ਚਾਹੀਦਾ। ਹਾਲਾਂਕਿ ਵਿਰੋਧ ਚਾਹੇ ਉਹ ਪ੍ਰਗਟ ਸਿੰਘ ਹੈ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੈ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੈ, ਚਾਹੇ ਉਹ shiromani akali dal ਵਾਲੇ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਨੇ ਸੂਬੇ ਦੀ ਸਰਕਾਰ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਿ ਅਮਨਦੀਪ ਦੇ ਘਰ ਉੱਤੇ ਕਿਉਂ ਨਹੀਂ ਪੰਜਾ ਚਲਾਇਆ ਗਿਆ। ਹਾਲਾਂਕਿ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਇਕੱਲੀ ਸਕੂਟਰੀ ਐਕਟਿਵਾ ਉਹਦੇ ਨਾਮ ਤੇ ਹੈ, ਬਾਕੀ ਸਾਰੀ ਜਾਇਦਾਦ ਉਸ ਨੇ ਵੱਖ-ਵੱਖ ਬੰਦਿਆਂ ਦੇ ਨਾਮ ਤੇ ਟ੍ਰਾਂਸਫਰ ਕੀਤੀ ਹੋਈ ਹੈ। ਧੰਨਵਾਦ।